ਕਿਵੇਂ ਜੀ ਸਾਰੇ? ਅੱਜ ਆਪਾਂ ਵੇਖਾਂਗੇ ਇੰਸਟਾਗ੍ਰਾਮ ਦੇ ਕੁਝ ਘੈਂਟ ਘੈਂਟ ਰੀਲਾਂ ਤੇ ਪੜਾਂਗੇ ਉਸ ਤੋਂ ਵੀ ਘੈਂਟ ਘੈਂਟ ਕਮੈਂਟ। ਚਲੋ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਸ਼ਾਇਰੀ ਸੁਣ ਕੇ ਜਾਵੇਂ। ਪੈਂਦੀਆਂ ਲਾਹਨਤਾਂ ਇੰਸਟਾਗ੍ਰਾਮ ਰੀਲਾਂ ਤੇ, ਬਿਨਾਂ ਟੈਲੈਂਟ ਤੋਂ ਜੋ ਚੱਕਦੇ ਨੇ ਨਜਾਇਜ਼ ਫੀਲਾਂ ਤੇ। ਜੋ ਮਿਹਨਤੀ ਸੱਚੀ ਆਰਟਿਸਟ ਨੇ ਕੋਈ ਵੇਖ ਕੇ ਨਹੀਂ ਰਾਜੀ, ਇੱਧਰ ਕਰ ਕਰ ਸ਼ੇਅਰ ਫੇਮ ਦਾ ਮੀਂਹ ਵਰਾਈ ਰੱਖਿਆ ਇਹਨਾਂ ਜਲੀਲਾਂ ਤੇ।
ਮੈਂ ਪਹਿਲੀ ਗੱਲ, ਜੇ ਕਿਸੇ ਨੇ ਮੈਸੇਜ ਕੀਤਾ ਹੋਵੇ ਨਾ, ਮੈਂ ਚੈੱਕ ਨਹੀਂ ਕਰਦੀ। ਦੂਜੀ ਗੱਲ, ਕਿਸੇ ਨੇ ਕਮੈਂਟ ਕੀਤਾ ਹੋਵੇ।
ਪਹਿਲੀ ਗੱਲ ਤਾਂ ਬੇਟੇ ਅਸੀਂ ਨਾ ਤਾਂ ਹਿੰਦੀ ਜਾਣਦੇ ਨਾ ਪੰਜਾਬੀ ਜਾਣਦੇ, ਅਸੀਂ ਇੰਗਲਿਸ਼ ਜਾਣਦੇ। ਜਿਹੜਾ ਸਾਨੂੰ ਇੰਗਲਿਸ਼ ਦੇ ਵਿੱਚ ਕਰਦਾ ਵਾ ਕਮੈਂਟ, ਉਹ ਅਸੀਂ ਪੜ੍ਹ ਲੈਂਦੇ ਹਾਂ, ਠੀਕ ਹੈ ਨਾ? ਔਰ ਪੰਜਾਬੀ ਹਿੰਦੀ ਤਾਂ ਵੈਸੇ ਨਹੀਂ ਸਾਨੂੰ ਆਉਂਦੀ ਹੈਗੀ।
ਮਤਲਬ ਪੂਰੀ ਪ੍ਰੋਪਰ ਨਹੀਂ ਆਉਂਦੀ, ਆਉਂਦੀ ਹੈ ਨਹੀਂ ਕਿ ਘੱਟ ਆਉਂਦੀ ਹੈ, ਘੱਟ ਆਉਂਦੀ ਹੈ।
ਆਉਂਦੀ ਆ, ਘੱਟ ਆਉਂਦੀ ਆ।
ਹਿੰਦੀ, ਪੰਜਾਬੀ ਤੇ ਇੰਗਲਿਸ਼ ਪੜ੍ਹ ਲੈਂਦੇ ਆ।
ਹਾਂ ਹਾਂਜੀ, ਉਹ ਵੀ ਹੈ ਨਾ, ਹਿੰਦੀ ਪੰਜਾਬੀ ਥੋੜੀ ਜਿਹੀ ਮਤਲਬ ਵਧੀਆ ਆਉਂਦੀ ਹੈ, ਮਤਲਬ ਇੰਨੀ ਨਹੀਂ ਆਉਂਦੀ, ਇੰਗਲਿਸ਼ ਜ਼ਿਆਦਾ ਵਧੀਆ ਨਾ ਆਉਂਦੀ ਹੈ।
ਕੀ ਬਾਤ ਹੈ। ਮਤਲਬ ਜੇ ਕੋਈ, ਅੱਛਾ, ਕਦੇ ਇਦਾਂ ਹੋਇਆ ਕਿ ਕਿਸੇ ਨੇ ਤੁਹਾਨੂੰ ਵੀਡੀਓ ਦੇ ਵਿੱਚ, ਕਮੈਂਟ ਦੇ ਵਿੱਚ ਹੀ ਪ੍ਰਪੋਜ਼ ਕਰਤਾ ਹੋਵੇ?
ਟਿਕਟੌਕ ਤੇ ਬਹੁਤ ਸਾਰਿਆਂ ਨੇ ਪ੍ਰਪੋਜ਼ ਕੀਤਾ। ਕੋਈ ਮੈਨੂੰ ਨਾ ਮਤਲਬ ਸਿਸਟਰ ਕਹਿੰਦਾ ਹੁੰਦਾ ਸੀ, ਹਾਂਜੀ ਸਿਸਟਰ, ਟਿਕਟੌਕ ਤੇ ਮੈਂ ਵਿਆਹ ਕਰਾਉਣਾ ਸਿਰਫ ਸਕਤੀ ਨਾ। ਬਹੁਤ ਜਾਣੇ ਇਦਾਂ ਕੀਤਾ ਹੈ ਕਿ ਉਹਦਾ ਸਿਸਟਰ ਸਿਸਟਰ, ਉਹ ਤੋਂ ਬਾਅਦ ਫਿਰ ਮਤਲਬ ਇੰਸਟਾਗ੍ਰਾਮ ਤੇ ਤਾਂ ਨਹੀਂ, ਨਹੀਂ ਕਿ ਟਿਕਟੌਕ ਤੇ ਨਾ ਕਹਿੰਦੇ ਤੁਹਾਡੇ ਨਾਲ ਵਿਆਹ ਕਰਾਉਣਾ, ਬਹੁਤ ਇਦਾਂ ਦੀ ਚੀਜ਼ਾਂ ਹੋਈਆਂ।
ਮਤਲਬ ਬਹੁਤ ਪ੍ਰਪੋਜ਼ਲ ਆਏ ਹੋਏ ਆ।
ਹਾਂਜੀ, ਜਿਹੜੇ ਸਿਸਟਰ ਕਹਿੰਦੇ ਸੀ ਉਹਨਾਂ ਦੇ ਵੀ ਆਏ ਆ।
ਅੱਛਾ, ਕੋਈ ਇਦਾਂ ਦਾ ਹੋਇਆ?
ਇਹ ਅੱਜ ਕੱਲ ਜੋਗੇ ਕ੍ਰਸ਼ ਰਿਹਾ ਹੋਵੇ ਤੁਹਾਡਾ?
ਮੇਰਾ? ਹਾਂ। ਸਿੰਮੀ ਸ਼ੇਰਗਿੱਲ ਜੀ। ਓ ਕਿਆ।
ਇਹਨਾਂ ਨੂੰ ਬੋਲਦਿਆਂ ਨੂੰ ਸ਼ਰਮ ਨਹੀਂ ਆਉਂਦੀ ਤੇ ਮੈਨੂੰ ਸਾਲੀ ਸੁਣਦੇ ਨੂੰ ਆਈ ਜਾਂਦੀ। ਕੈਨੇਡਾ ਦੇ ਜੰਪਲ ਨੇ, ਇੰਡੀਆ ਤਾਂ ਮਜਬੂਰੀ ਕਰਕੇ ਰਹਿ ਰਹੇ ਨੇ। ਸੈਕਰਡ ਹਾਰਟ ਸਰਕਾਰੀ ਕੰਨਿਆ ਸਕੂਲ ਚੋਂ ਪੜ੍ਹੇ।
ऐसा मत करो मेरी जान, लाइफ में कुछ अच्छा करो यार।
ਕੁੜੀਏ, ਆਪਣਾ ਗੂਗਲ ਪੇ ਨੰਬਰ ਸੈਂਡ ਕਰੀ, ਮੈਂ ਲੱਖ ਦੀ ਲਾਹਨਤ ਪਾਉਣੀ ਆ। ਮੇਰੀ ਅਰਜ਼ ਹੈ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਤੇ ਇਹਨਾਂ ਭੁਰਨ ਵਾਲਿਆਂ ਨੂੰ ਲੈ ਜਾ ਆਪਣੇ ਕੋਲ। ਅਮਰੀਕਾ ਦੇ ਸਿਟੀਜ਼ਨ ਨੇ, ਪੰਜਾਬ ਵਿੱਚ ਤੇ ਸਿਰਫ ਪਾਥੀਆਂ ਪੱਥਣ ਹੀ ਆਉਂਦੇ ਨੇ। ਬਹੁਤ ਵਧੀਆ ਚੁਟਕਲਾ ਸੀ, ਇੱਕ ਹੋਰ ਆਉਣ ਦੇ ਇਦਾਂ ਦੇ। ਆ ਲਾਸਟ ਵਾਲੀ ਗੱਲ ਨੇ ਤੇ ਧਰਮ ਨਾਲ ਕੀਲ ਕੇ ਰੱਖਤਾ। ਓਨਾ ਚਿਰ ਨਾ ਹਟੀ ਜਿੰਨਾ ਚਿਰ ਜਵਾੜੇ ਨਾ ਦੁਖਣ ਲੱਗਣ। ਰੁੱਗ ਵੱਡਾ ਲੱਗ ਗਿਆ ਟੋਕੇ 'ਚ। ਠੋਲੇ ਭਰਾ, ਹੁਣ ਤਾਂ ਸ਼ਰਟ ਦੇ ਬਟਨ ਵੀ ਆਖਰੀ ਸਾਹ ਤੇ ਆ। ਪਤੰਦਰਾ, ਭਟੂਰਿਆਂ ਨੂੰ ਦੰਦੀ ਵੀ ਵੱਢੀ ਦੀ ਆ। ਇੰਨਾ ਸਮਾਨ ਤਾਂ ਲੈਂਟਰ ਦੀ ਮਸ਼ੀਨ ਨਹੀਂ ਚੱਲਦੀ।
ਛੇਤੀ ਛੇਤੀ ਦੱਸ ਕੁੜੀਏ, ਦਿਲ ਦੇਣਾ ਏ ਕਿ ਮਾਰਾਂ ਤੈਨੂੰ ਫੈਰ ਨੀ? ਛੇਤੀ ਛੇਤੀ ਦੱਸ ਕੁੜੀਏ, ਨੀ ਛੇਤੀ ਛੇਤੀ ਦੱਸ ਕੁੜੀਏ।
ਉਹਨੇ ਆਪ ਹੀ ਮੱਥਾ ਅੱਗੇ ਕਰ ਲਿਆ। ਉਹ ਵੀ ਕਹਿੰਦੀ ਹੋਣੀ ਤੂੰ ਫੈਰ ਹੀ ਮਾਰ ਦੇ ਭਰਾਵਾ। ਪਾਕਿਸਤਾਨ ਤੇ ਬਾਰਡਰ ਤੇ ਬੈਠ ਕੇ ਲਿਖਿਆ ਹੋਇਆ ਗੀਤ। ਆਹ ਗੱਲਾਂ ਤੇ ਫਿਰ ਚੰਡਾਂ ਖਾਣ ਵਾਲੀਆਂ ਆ ਬਾਈ।
Si no le ayuda a la fábrica, el camión le
Kaju, I love you, ਮੈਂ ਤੈਨੂੰ ਬਹੁਤ ਪਿਆਰ ਕਰਦਾ।
You know ਹੀਰੇ, ਤੂੰ ਬਹੁਤ ਚੰਗਾ ਮੁੰਡਾ ਹੈ, ਲੇਕਿਨ ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ। ਆਮ ਸੌਰੀ।
ਕੀ ਸੌਰੀ? ਤੈਨੂੰ ਪਤਾ, ਤੇਰੇ ਪਿੱਛੇ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ।
ਹੈਲੋ,
ਕਿਆ ਕੀੜੀਆਂ ਜਿਹੀਆਂ ਲੜਦੀਆਂ, ਪੈਰ ਮੇਰਾ ਬੇਸ਼ੱਕ ਸੌ ਜਾਂਦਾ, ਲੱਗਦਾ ਪੈਰ ਦੇ ਨਾਲ ਨਾਲ ਮੇਰੀ ਕਿਸਮਤ ਵੀ ਸੁੱਤੀ ਪਈ ਹੈ।
ਉਹ ਸਾਲਿਆ, ਤੂੰ ਮੇਰੀ ਗਰਲਫ੍ਰੈਂਡ ਨਾਲ ਬੈਠਾ।
ਮੇਰਾ ਕਿਆ ਬਾਈ, ਮੈਂ ਖੜਾ ਹੋ ਜਾਣਾ। ਕਾਜੂ, ਖੜੀ ਹੋ ਜਾ।
ਕਾਜੂ ਡਾਰਲਿੰਗ, ਤੂੰ ਮੇਰਾ ਰਿਸੈਪਸ਼ਨ ਤੇ ਵੇਟ ਕਰ, ਇਹਨੂੰ ਤਾਂ ਮੈਂ ਦੱਸਦਾ।
ਓਏ ਤੇਰੇ ਤਾਂ ਪਹਿਲੇ ਹੀ ਤਿੰਨ ਤਿੰਨ ਵਿਆਹ ਹੋਏ ਐ, ਸਾਡੇ ਵਾਸਤੇ ਵੀ ਛੱਡ ਦੇ ਕੁਛ।
ਸੋਚਿਆ ਸੀ ਮੈਂ ਇਸ ਬਾਰੇ, ਪਰ ਮੈਂ ਚੌਥਾ ਵਿਆਹ ਤਾਂ ਕਰਵਾ ਰਿਹਾ ਕਿਉਂਕਿ ਤਿੰਨ ਮਾੜੇ ਹੁੰਨੇ।
ਤਿੰਨ ਮਾੜੇ ਹੁੰਨੇ ਉੱਥੇ, ਸਭ ਪਤਾ ਮੈਨੂੰ। ਕੁੜੀ ਯੂਐਸ ਦੀ ਪੱਕੀ ਐ, ਸਭ ਪੀਆਰ ਕਰਕੇ ਕਰ ਰਿਹਾ ਤੂੰ।
ਉਹ ਤਾਂ ਡੋਕੇ ਲੈਣੇ ਯਾਰ, ਸਾਡਾ ਯੂਐਸ ਚ ਵਿਆਹ ਹੋ ਰਿਹਾ, ਉੱਥੇ ਖਾਣ ਪੀਣਾ ਜੀ।
ਅੱਛਾ, ਫਿਰ ਤੁਸੀਂ ਵਿਆਹ 'ਚ ਫੋਟੋਗ੍ਰਾਫਰ ਕਿਹੜਾ ਬੁੱਕ ਕਰ ਰਹੇ ਹੋ?
ਉਹ ਤਾਂ ਫੇਰ ਡੋਕੇ ਲੈਣੇ।
ਉਹ ਨਹੀਂ ਨਹੀਂ ਬਾਈ, ਕਈ ਵਾਰ ਨਾ ਆਪਾਂ ਸਸਤੇ ਫੋਟੋਗ੍ਰਾਫਰ ਬੁੱਕ ਕਰ ਲੈਂਦੇ, ਉਹ ਫਿਰ ਦੋ ਦੋ ਸਾਲ ਐਲਬਮ ਹੀ ਨਹੀਂ ਦਿੰਦੇ।
ਅੱਛਾ, ਫਿਰ ਕਿਹਨੂੰ ਕੰਟੈਕਟ ਕਰਾਂ?
ਉਹ ਫਿਰ ਤੂੰ ਉੱਥੇ ਕੇਬੀ ਬਰਾੜ ਨੂੰ ਕੰਟੈਕਟ ਕਰ। ਉਹ ਜੇ ਕਿਸੇ ਨੂੰ ਵੀ ਫਰੈਜ਼ਨੋ ਕੈਲੀਫੋਰਨੀਆ 'ਚ ਜਾਂ ਯੂ ਐਸ ਏ 'ਚ ਕਿਸੇ ਵੀ ਫੰਕਸ਼ਨ ਵਾਸਤੇ ਜਾਂ ਵੈਡਿੰਗ ਵਾਸਤੇ ਫੋਟੋਗ੍ਰਾਫਰ ਚਾਹੀਦਾ ਹੈ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਆ।
ਅੱਛਾ ਬਾਈ।
ਉਹ ਪਹਿਲੇ ਦੋ ਹਫ਼ਤਿਆਂ 'ਚ ਤਾਂ ਤੈਨੂੰ
ਇਹ ਫੋਟੋ ਐਲਬਮ ਦੇ ਦੇਣਗੇ, ਉਸ ਤੋਂ ਬਾਅਦ ਪਹਿਲੇ ਚਾਰ ਤੋਂ ਛੇ ਹਫ਼ਤਿਆਂ ਵਿੱਚ ਤੈਨੂੰ ਵੀਡੀਓ ਵੀ ਦੇ ਦੇਣਗੇ। ਉਹ ਬਹੁਤ ਫਾਸਟ ਡਿਲੀਵਰੀ ਹੈ ਇਹਨਾਂ ਦੀ। ਉਹ ਫਾਸਟ ਡਿਲੀਵਰੀ ਨੂੰ ਕਹਾ ਕੇ ਇਹਨਾਂ ਨੇ ਜਹਾਜ਼ ਰੱਖਿਆ ਵਾ। ਉਹ ਹਾਂ, ਤੈਨੂੰ ਕਿਵੇਂ ਪਤਾ? ਉਹ ਸੱਚੀ ਇਹਨਾਂ ਨੇ ਪ੍ਰਾਈਵੇਟ ਪਲੇਨ ਰੱਖਿਆ ਵਾ ਡਿਲੀਵਰੀ ਕਰਨ ਨੂੰ। ਉਹ ਫਿਰ ਤਾਂ ਮੈਂ ਹੁਣੇ ਕੰਟੈਕਟ ਕਰਦਾ। ਹੁਣੇ ਕਿਉਂ?
ਵਿਆਹ ਨੂੰ ਤਾਂ ਹਾਲੇ ਟਾਈਮ ਹੋਣਾ।
ਮਿਕਸਚਰ ਨਾਲੋਂ ਵੀ ਬਰੀਕ ਭੋਰਦੇ ਆ ਪਤੰਦਰ, ਜਿਵੇਂ ਭੂਤਾਂ ਦਾ ਸੰਸਾਰ, ਸਾਗਰ ਦੀ ਵਹੁਟੀ ਦੀ ਇੰਡੀਗਾ ਕਾਰ, ਭੋਰਨ ਵਾਲਾ ਗੋਬਿੰਦਾ ਸਰਦਾਰ। ਬਾਈ ਮੈਂ ਤੁਹਾਡੇ ਇੱਟ ਮਾਰਨੀ ਆ, ਕਿਹੜੇ ਪੱਠੇ ਤੋਂ ਲਾਵਾਂ? ਪੰਜਾਬ ਨਸ਼ਿਆਂ 'ਚ ਹੀ ਠੀਕ ਆ। ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਕੋਈ ਨਾ ਬ్రో, ਦਵਾਈ ਖਾਈ ਜਾ, ਹੋ ਜਾਣਾ ਠੀਕ। ਜੇ ਸੱਚੀ ਨਾਗ ਆ ਗਿਆ, ਇਹਨੇ ਸਭ ਤੋਂ ਪਹਿਲਾਂ ਤਿੱਤਰ ਹੋਣਾ। ਬੇਸਬਾਲ ਕਿੱਥੇ ਮੇਰਾ? ਕੱਢਾਂ ਇਹਦੇ ਅੰਦਰੋਂ ਸੱਪ ਮੈਂ।
ਜ਼ਰਾ ਚੱਕ ਜ਼ਰੀਬ ਨੂੰ ਮਿਲਦੀ ਕਰ ਜਜ਼ਬਾਤਾਂ ਦੀ, ਤੇਰੇ ਕਰਕੇ ਕੱਟੀਆਂ ਜਾਗ ਜਾਗ ਕੇ ਰਾਤਾਂ ਦੀ। ਤੂੰ ਆਖੇ ਤਾਂ ਜਿੱਤ ਲੂੰ ਸਾਰੀ ਦੁਨੀਆ ਨੂੰ, ਐਵੇਂ ਤਾਂ ਨੀ ਗੱਲਾਂ ਚੱਲਦੀਆਂ ਨੇ ਸਰਦਾਰ ਦੀਆਂ। ਤੂੰ ਪੜਦੀ ਐ ਕਹਦੇ ਮੇਰੇ ਨਾਮ ਵਾਲੇ, ਤੇ ਮੈਂ ਬਣਾਉਣਾ ਫਰਦਾਂ ਤੇਰੇ ਪਿਆਰ ਦੀਆਂ।
ਬੜਾ ਅਫਸੋਸ ਹੈ ਜੀ, ਕੌਣ ਗੁਜ਼ਰ ਗਿਆ ਜੀ? ਇਹਨੂੰ ਬਰਾਤੀ ਨਾ ਕੁੱਟ ਦੇਣਾ। ਵਿਆਹ ਤੇ ਮਰਗ ਵਾਲਾ ਮਾਹੌਲ ਬਣਾਉਣ ਲਈ ਸੰਪਰਕ ਕਰੋ ਤਰਸੇਮ ਕਾਸੜ।
ऐसा मत करो मेरी जान, लाइफ में कुछ अच्छा करो यार।
ਬਾਈ ਜੀ ਪਲੀਜ਼, ਮੈਂ ਹੁਣ ਮਰਗ ਤੇ ਆਇਆ, ਘਰ ਜਾ ਕੇ ਹੱਸਾਂਗਾ ਪੱਕਾ। ਕੋਈ ਹੋਰ ਕੰਮ ਸਿੱਖ ਲੈਂਦਾ ਬੱਚੇ, ਕੋਈ ਵੈਲਡਿੰਗ ਦਾ।
ਵੀਰੇ ਯਾਰ, ਬੁਕਿੰਗ ਕਰਨੀ ਸੀ, ਬਰਾਤ ਡਰਾਉਣੀ ਆ, ਕਿੰਨੇ ਪੈਸੇ ਲਓਗੇ?
ਉਹ ਸਾਲੇ ਮਾਰ ਮਾਰ ਚਪੇੜੇ ਤੇ ਜਾੜਾਂ ਬਾਹਰ ਕੱਢ ਦੂੰ ਮੈਂ। ਬਣਿਆ ਬਣਾ ਤੇਰਾ ਮੂੰਹ ਜਿਹਾ ਢਾਹ ਕੇ ਪਰੇ ਕਰੂੰਗਾ ਮੈਂ, ਸਮਝ ਗਿਆ ਕਿ ਨਹੀਂ? ਓਕੇ, ਦੁਬਾਰਾ ਸਮਝ ਨਾ ਆਈ ਤਾਂ ਦੁਬਾਰਾ ਪੁੱਛ ਲਈ ਪੁੱਤ, ਦੱਸੂ ਤੈਨੂੰ ਦੁਬਾਰਾ। ਓਕੇ, ਸਮਝ ਗਿਆ?
ਗੋਰੇ ਵੀਰ, ਅੱਜ ਚੋਰੀ ਕਿੱਥੇ ਕਰਨੀ, ਦੱਸ ਦੀਂ ਮੈਨੂੰ ਵੀ, ਫ੍ਰੀ ਆ, ਲਈ ਜਾਈ ਮੈਨੂੰ ਵੀ ਨਾਲ। ਅਨਮੋਲ ਕਵਾਤਰਾ ਨਾਲ ਗੱਲ ਕਰਨੀ ਪਊ ਵੀ ਇਹਦੇ ਸਾਲੇ ਦੇ ਬਿਜਲੀ ਦੇ ਝਟਕੇ ਲਵਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਪਰਿਵਾਰ 'ਚ ਬਹਿ ਕੇ ਵੇਖਣ ਵਾਲੀ ਹੋਵੇ, ਤੇ ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।